ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੀ ਕੇ ਪ੍ਰੇਮ ਦਾ ਪਿਆਲਾ ਪਾੜ ਲਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਲੇਖੇ ਜਨਮ ਜਿਨ੍ਹਾਂ ਨੇ ਹੈ ਲਾ ਲਿਆ, ਉਹਨਾਂ ਨੇ ਹੈ ਲਾਹਾ ਖੱਟਿਆ। ਗੁਰੂ ਆਸ਼ਿਕਾਂ ਦਾ ਦੀਨ ਤੇ ਈਮਾਨ ਜੀ, ਇਸੇ ਗੁਰੂ ਨਾਲ ਵਸਦਾ ਜਹਾਨ ਜੀ। ਰਹਿ ਜੇ ਗੁਰੂ ਨਾਲ ਰੁੱਸੇ ਭਗਵਾਨ ਜੀ। ਨਾਤਾ ਸੱਚਾ ਇਹਦਾ ਆਸ਼ਿਕਾਂ ਬਣਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਗੁਰੂ ਮੰਗ ਲੈ ਜੇ ਜਾਨ ਕੁਰਬਾਨ ਜੀ, ਦੋਵੇਂ ਵਾਰ ਦੇਣ ਗੁਰੂ ਤੋਂ ਜਹਾਨ ਜੀ। ਜੀਵਨ ਹੋ ਜੇ ਸਫਲ ਆਸਾਨ ਜੀ। ਭੇਟ ਤਨ ਮਨ ਧਨ ਦੀ ਚੜਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਐਵੇਂ ਮੁਸ਼ਕਿਲ ਖਰੀਦਣਾ ਹੈ ਪੀਰ ਜੀ, ਪਹਿਲਾਂ ਜਿੰਨਾ ਚਿਰ ਵਿਕੇ ਨਾ ਬਾਜ਼ਾਰ ਜੀ। ਲੋਭੀ ਲਾਲਚੀ ਕੀ ਜਾਣਦੇ ਨੇ ਸਾਰ ਜੀ। ਸਿਰ ਦੇ ਕੇ ਜਿੰਨਾ ਪਿਆਲਾ ਮੂੰਹ ਨੂੰ ਲਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਪੀ ਕੇ ਪ੍ਰੇਮ ਦਾ ਪਿਆਲਾ ਪਾੜ ਲਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਆਸ਼ਿਕ ਆਪਣਾ ਚੁਗਾਨੇ ਆਪ ਪੱਟਦੇ, ਲੋਕੀ ਪਾ ਕੇ ਦੇ ਤੇ ਪ੍ਰੇਮ ਕੁਝ ਖੱਟਦੇ। ਦਰਸ਼ਨ ਮੰਗਦੇ ਨੇ ਗੁਰੂ ਕੋਲੋਂ ਝੱਟ ਦੇ। ਕਾਟੇ ਪੱਟ ਜਿੰਨਾ ਮਨ ਦਾ ਮੁਕਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਪੀ ਕੇ ਪ੍ਰੇਮ ਦਾ ਪਿਆਲਾ ਪਾੜ ਲਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਸੂਲੀ ਚੜ੍ਹਿਆ ਮਨਸੂਰ ਪਿਆਰਾ ਸੀ, ਕਬੀਰ ਦੇਗ 'ਚ ਉਬਾਲਿਆ ਵਿਚਾਰਾ ਸੀ। ਨਾਮਦੇਵ ਹਾਥੀ ਮੂਹਰੇ ਚੁੱਕ ਡਾਰਾ ਸੀ। ਸੀਰ ਸੱਜਦੇ ਸਰਹੰਦ ਮਨੇ ਕਟਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਸ਼ਸਤਨਾਮ ਜੀ ਪਿਆਲਾ ਜਿੰਨਾ ਪੀਤਾ ਹੈ, ਆਪਣੇ ਆਪ ਨੂੰ ਹਵਾਲੇ ਗੁਰੂ ਕੀਤਾ ਹੈ। ਹੰਝੂ ਡੱਕ ਲਏ ਤੇ ਬੁੱਲ੍ਹਾਂ ਤਾਈਂ ਸੀਤਾ ਹੈ। ਛੱਡ ਨਫਾ ਨੁਕਸਾਨ ਨੂੰ ਉਠਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਪੀ ਕੇ ਪ੍ਰੇਮ ਦਾ ਪਿਆਲਾ ਪਾੜੀ ਲਾ ਲਿਆ, ਆਸ਼ਿਕਾਂ ਨੇ ਰੱਬ ਲੁੱਟਿਆ। ਲੇਖੇ ਜਨਮ ਜਿਨ੍ਹਾਂ ਨੇ ਹੈ ਲਾ ਲਿਆ, ਉਹਨਾਂ ਨੇ ਹੈ ਲਾਹਾ ਖੱਟਿਆ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।